ਇੱਕ ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਦੂਜੇ ਪਾਸੇ ਅਜਿਹੇ ਤਸਕਰ ਜੋ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਫਰੀਦਕੋਟ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਦੋਂ ਦੋ ਨਸ਼ਾ ਤਸਕਰਾਂ ਨੂੰ ਬਾਰਾਂ ਕਿਲੋ ਸੌ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਨੇ ਦੱਸਿਆ ਕਿ ਥਾਣਾ ਸਦਰ ਦੇ ਮੁਖੀ ਇੰਸਪੈਕਟਰ ਰਾਜੇਸ਼ ਕੁਮਾਰ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਤਾਂ ਕਿਸੇ ਖਾਸ ਮੁਖਬਰ ਦੇ ਵੱਲੋਂ ਇਤਲਾਹ ਦਿੱਤੀ ਗਈ ਕਿ ਪਿੰਡ ਝਾੜੀਵਾਲਾ ਅੰਦਰ ਕੁਝ ਨਸ਼ਾ ਤਸਕਰ ਸਰਗਰਮ ਨੇ, ਜਿਸ ਦੇ ਉੱਤੇ ਪੁਲਿਸ ਨੇ ਕਾਰਵਾਈ ਕੀਤੀ ਅਤੇ ਇਸ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਇਹ ਨਸ਼ਾ ਤਸਕਰ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਦੀ ਖੇਪ ਮੰਗਾਉਂਦੇ ਸੀ। ਇਹ ਵੱਡਾ ਖੁਲਾਸਾ ਹੋਇਆ।
ਪਿਛਲੇ ਕਈ ਸਾਲਾਂ ਦੀ ਸਭ ਤੋਂ ਵੱਡੀ ਇੱਕ ਕਾਮਯਾਬੀ ਅੱਜ ਸਾਨੂੰ ਹਾਸਲ ਹੋਈ ਹੈ, ਜਿਹਦੇ 'ਚ ਇੱਕ ਕ੍ਰਾਸ ਬਾਰਡਰ ਨਾਰਕੋ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ ਔਰ ਇਹ 'ਚ ਬਹੁਤ ਵੱਡੀ ਮਾਤਰਾ ਤੇ ਹੈਰੋਇਨ ਰਿਕਵਰ ਹੋਈ ਹੈ। ਬਾਰਾਂ ਬਾਰਾਂ ਪੁਆਇੰਟ ਇੱਕ ਜ਼ੀਰੋ ਜ਼ੀਰੋ ਕੇਜੀ ਹੈਰੋਇਨ ਰਿਕਵਰ ਹੋਈ ਔਰ ਇਹ 'ਚ ਮੈਂ ਬਹੁਤ ਸ਼ਲਾਘਾ ਕਰਾਂਗੀ ਆਪਣੀ ਪੂਰੀ team the, which was ably led by S P D Sandeep Vadera, D S P Faridkot uh, Tarlochan Singh, S H O Sadar Faridkot Rajesh ਤੇ ਇੰਚਾਰਜ ਪੀਪੀ ਗੋਲੇਵਾਲਾ ਸੁਖਮੰਦਰ। ਇਹਨਾਂ ਨੇ ਤੇ ਪੂਰੀ ਟੀਮ ਨੇ ਇੱਕ ਟੈਕਨੀਕਲ ਬੇਸਡ ਔਰ ਇੱਕ ਸੋਰਸ ਬੇਸਡ ਆਪਰੇਸ਼ਨ ਚਲਾਉਂਦੇ ਹੋਏ ਦੋ ਹਫ਼ਤੇ ਦੀ ਮਿਹਨਤ ਤੋਂ ਬਾਅਦ ਇਹ ਪੂਰਾ ਜਿਹੜਾ ਡਰੱਗ ਕਾਰਟਲ ਮੋਡਿਊਲ ਹੈ, ਇਹ ਬਸਟ ਕੀਤਾ ਹੈ। ਇਹਦੇ 'ਚ ਜ਼ਿਕਰ ਕਰਨ ਯੋਗ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ, ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਚੱਲੇ, ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਕੋ ਮੋਡਿਊਲ ਹੈ, ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ। ਇਹ 'ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਏਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ। ਜਿਹੜੇ ਦੋ ਐਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ, ਉਹ 'ਚ ਇੱਕ ਬੰਦਾ ਹੈ ਸੁਖਪ੍ਰੀਤ ਸਿੰਘ, ਜੋ ਪਿੰਡ ਝਾੜੀਵਾਲਾ, ਪੀਐਸ ਸਦਰ ਫਰੀਦਕੋਟ ਦਾ ਵਸਨੀਕ ਹੈ, ਤੇ ਦੂਜਾ ਜਿਹੜਾ ਬੰਦਾ ਹੈ, ਉਹਦਾ ਨਾਮ ਹੈ ਕਦਰ ਸਿੰਘ, ਉਹ ਪਿੰਡ ਵਾਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤਾਂ ਇਨ ਦੋਵਾਂ ਨੇ ਮਿਲ ਕੇ ਇਹ ਕਨਸਾਈਨਮੈਂਟ ਇਹਨਾਂ ਕੋਲ ਆਇਆ ਸੀ ਬਾਹਰੋਂ ਔਰ ਇਹਨਾਂ ਨੇ ਇੱਥੇ ਇਹਨੂੰ ਸਟੋਰ ਕੀਤਾ ਹੋਇਆ ਸੀ ਫਰੀਦਕੋਟ ਪਿੰਡ ਝਾੜੀਵਾਲਾ ਵਿਖੇ ਤੇ ਇਹਨਾਂ ਨੇ ਇਹ ਗਾਂਹ ਤੋਂ ਗਾਂਹ ਅੱਗੇ ਸਪਲਾਈ ਕਰਨਾ ਸੀ। ਇਹ 'ਚ ਜਦੋਂ ਸਾਨੂੰ ਇਸ ਬਾਰੇ ਇੱਕ ਇਨਫੋਰਮੇਸ਼ਨ ਮਿਲੀ ਤਾਂ ਅਸੀਂ immediately F I R number ਦੋ ਸੌ ਬਾਰਾਂ ਡੇਟਡ ਅੱਠ ਨੌ ਪੱਚੀ ਰਜਿਸਟਰ ਕੀਤੀ ਪੀਐਸ ਸਦਰ ਫਰੀਦਕੋਟ under sections twenty-one and twenty-three N D P S Act। ਤਾਂ ਹੁਣ ਗਾਂਹ ਤੋਂ ਗਾਂਹ ਜਿਹੜੀ ਤਫਤੀਸ਼ ਹੈ, ਉਹ 'ਚ ਅਸੀਂ ਪ੍ਰੋਪਰ ਇਹਦੇ ਲਿੰਕੇਜਸ ਅਸੀਂ ਇਸਟੈਬਲਿਸ਼ ਕਰਾਂਗੇ, ਇਹਦੇ ਬੈਕਵਰਡ ਲਿੰਕੇਜਸ ਵੀ ਅਸੀਂ ਇਸਟੈਬਲਿਸ਼ ਕਰਾਂਗੇ ਤੇ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਇਹ 'ਚ ਇਨ ਦੋਵਾਂ ਬੰਦਿਆਂ ਨੂੰ ਕਿਸੇ ਨੇ ਕੋਈ ਹਵਾਲਾ ਰਾਹੀਂ ਪੈਸੇ ਭੇਜੇ ਹੈ ਜਾਂ ਇਹ ਅੱਗੇ ਕਿਹਨੂੰ ਸਪਲਾਈ ਕਰਨਾ ਸੀ ਤੇ ਇਹਦੇ ਬੈਕਵਰਡ ਇਹ ਕਿੱਥੋਂ ਇਹਨਾਂ ਦੀ ਸੋਰਸ ਹੈ ਜਾਂ ਓਰੀਜਨ ਪੁਆਇੰਟ ਹੈ, ਇਹ ਸਾਰੀ ਹੀ ਚੀਜ਼ਾਂ ਅਸੀਂ ਆਈਡੈਂਟੀਫਾਈ ਕਰਕੇ ਉਨ ਸਾਰੇ ਹੀ ਬੰਦਿਆਂ ਨੂੰ ਅਸੀਂ ਨੋਮੀਨੇਟ ਕਰਾਂਗੇ ਤਾਂ ਇਹਨੂੰ ਅਰੈਸਟ ਕਰਾਂਗੇ। ਇਸ ਮੋਡਿਊਲ ਦੇ ਬਸਟ ਹੋਣ ਨਾਲ ਇਸ ਇਲਾਕੇ ਦੀ ਇਹ one of the biggest recoveries ਹੈ ਤੇ ਜਿਵੇਂ ਮੈਂ ਕਿਹਾ, ਫਰੀਦਕੋਟ ਦੀ ਅੱਜ ਤੱਕ ਦੀ ਇਹ ਸਭ ਤੋਂ ਵੱਡੀ ਹੈਰੋਇਨ ਦੀ ਰਿਕਵਰੀ ਹੈ। ਤਾਂ ਇਸ ਇੱਕ ਰਿਕਵਰੀ ਕੇ ਬਾਅਦ ਇਹ ਇਹ ਪੂਰਾ ਜਿਹੜਾ ਹੈਗਾ ਕਾਰਟਲ, ਇਹਦੀ ਬੈਕਬੋਨ ਅਸੀਂ ਬ੍ਰੇਕ ਕਰਨ ਚ ਕਾਮਯਾਬ ਹੋਏ ਹਾਂ ਤੇ ਅੱਗੇ ਵੀ ਅਸੀਂ ਇਸੀ ਤਨਦੇਹੀ ਨਾਲ ਕੰਮ ਕਰਦੇ ਰਹਾਂਗੇ।
ਮੈਡਮ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਇੱਕ ਵੱਡੀ ਰਿਕਵਰੀ ਫਰੀਦਕੋਟ ਜ਼ਿਲ੍ਹੇ ਵਿੱਚ ਪਹਿਲੀ ਵਾਰੀ ਹੋਈ ਹੈ, ਖਾਸ ਕਰ ਜੇ ਦੇਖੀਏ ਤਾਂ ਜ਼ਿਆਦਾਤਰ ਇਹ ਸਰਹੱਦੀ ਇਲਾਕਿਆਂ 'ਚ ਹੁੰਦੀ ਸੀ। ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਸਰਹੱਦੀ ਏਰੀਏ 'ਚ ਹੁਣ ਇਹ ਦੂਸਰੇ ਇਲਾਕਿਆਂ ਵੱਲ ਮੂਵ ਕਰ ਰਹੇ ਨੇ ਨਸ਼ਾ ਤਸਕਰ?
ਦੇਖੀਏ, ਸਰਕਾਰ, ਪੰਜਾਬ ਸਰਕਾਰ ਦਾ ਜਿਹੜਾ ਪ੍ਰੋਜੈਕਟ ਚੱਲਦਾ ਪਿਆ ਹੈ ਯੁੱਧ ਨਸ਼ਿਆਂ ਵਿਰੁੱਧ, under the guidance and personal supervision of our worthy D G sir, ਤਾਂ ਉਸ ਤੇ ਇਹ ਜਿਹੜੇ ਨਸ਼ਾ ਤਸਕਰ ਹੈ, ਇਹਨਾਂ ਨੂੰ ਹੁਣ ਕੋਈ ਰਾਹ ਨਹੀਂ ਅੱਗੇ ਲੱਭਦਾ ਪਿਆ because of the extreme crackdown on their foot soldiers। ਤਾਂ ਹੁਣ ਇਹਨਾਂ ਨੇ ਆਪਣਾ ਏਰੀਆ ਆਫ ਆਪਰੇਸ਼ਨ, ਇਹਨਾਂ ਨੇ ਆਪਣਾ ਮੋਡਸ ਆਪਰੈਂਡੀ, ਸਾਰਾ ਕੁਝ ਇਹਨਾਂ ਨੇ ਚੇਂਜ ਕੀਤਾ ਹੈ ਤੇ ਅਸ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੀ ਇਹ ਕਾਮਯਾਬੀ ਹੈ ਕਿ ਇਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲੈਣ, ਬਟ ਅਸੀਂ ਇਹਨਾਂ ਨੂੰ ਕਿਤੇ ਵੜਨ ਨਹੀਂ ਦੇਵਾਂਗੇ ਤੇ ਜਿੱਥੇ ਵੀ ਇਹ ਜਾਵਾਂਗੇ, ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਲਾਂਗੇ। Will not allow them to do any.
ਕਿਤੇ ਡਰੋ Drone ਦੀ ਵੀ ਗੱਲ ਆ ਰਹੀ ਸੀ, ਕਿਤੇ ਡਰੋਨ ਜ਼ਰੀਏ ਜਰਾ
ਯੈਸ, ਜਿਹੜੀ ਮੁੱਢਲੀ ਪੁੱਛਗਿੱਛ ਤੋਂ ਔਰ ਮੁੱਢਲੀ ਜਿਹੜੀ ਤਫਤੀਸ਼ ਹੈ, ਉਹ ਤੋਂ ਪਤਾ ਚੱਲਿਆ ਹੈ ਕਿ ਇਹ ਕੰਸਾਈਨਮੈਂਟ ਹੀ ਪੂਰਾ ਡਰੋਨ ਰਾਹੀਂ ਆਇਆ ਹੈ, ਕਿਉਂਕਿ ਇੱਕ ਬਹੁਤ ਹੈਵੀ ਕੰਸਾਈਨਮੈਂਟ ਹੈ ਤੇ ਜਿਹੜੇ ਇਹਦੇ ਪੈਕੇਟਸ ਨੇ, ਉਹ ਤੇ ਵੀ ਕੁਝ ਸਾਨੂੰ ਇਸ ਟਾਈਪ ਦੇ ਇਨਸਿਗਨੀਆਸ ਸਾਨੂੰ ਮਿਲੇ ਹਨ, ਜਿਸਸੇ ਇਹ ਗੱਲ ਬਿਯੋਂਡ ਡਾਊਟ ਇਹ ਐਸਟੈਬਲਿਸ਼ ਹੁੰਦੀ ਹੈ ਕਿ ਇਹ ਕ੍ਰਾਸ ਬਾਰਡਰ ਕੰਸਾਈਨਮੈਂਟ ਹੈ। ਹੁਣ ਅਸੀਂ ਇਹਨਾਂ ਦੀ ਪ੍ਰੋਪਰ ਇੱਕ ਫਾਈਨੈਂਸ਼ੀਅਲ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੇ ਫੋਨਸ ਦੀ ਵੀ ਤੇ ਇਹਨਾਂ ਦੀ ਵੀ ਪ੍ਰੋਪਰ ਪੁੱਛਗਿੱਛ ਹੋਊਗੀ ਤੇ ਗਾਂਹ ਤੋਂ ਗਾਂਹ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਤੱਕ ਅਸੀਂ ਪਹੁੰਚਾਂਗੇ। ਇਹ ਵੀ ਇੱਕ ਵੱਡੇ ਮਗਰਮੱਛ ਹੀ ਹੈਗੇ, ਅਗਰ ਏਡੀ ਵੱਡੀ ਰਿਕਵਰੀ ਹੋ ਰਹੀ।
ਕੋਈ ਲਿੰਕ ਕ੍ਰੀਏਟ ਕਰ ਸਕੇ ਆਪਾਂ ਜਿਹੜੇ ਸਰਹੱਦ ਪਾਰ ਬੈਠੇ ਨਸ਼ਾ ਤਸਕਰ ਉਹਨਾਂ ਨਾਲ?
ਦੇਖੀਏ, ਇਹ ਪਰਚਾ ਰਾਤ ਕੱਲ ਰਾਤ ਕੋ ਹੋਇਆ ਹੈ ਅਰਾਊਂਡ ਅੱਠ ਓ ਕਲੌਕ ਔਰ ਹੁਣ ਸਾਡੀ ਤਫਤੀਸ਼ ਜਿਹੜੀ ਹੈਗੀ, ਇਹਨਾਂ ਨੂੰ ਅਸੀਂ ਪ੍ਰੋਪਰ ਕੋਰਟ 'ਚ ਅਸੀਂ ਪੇਸ਼ ਕਰਾਂਗੇ ਔਰ ਮਾਨਯੋਗ ਅਦਾਲਤ 'ਚੋਂ ਅਸੀਂ ਇਹਨਾਂ ਦੇ ਰਿਮਾਂਡਸ ਲੈ ਕੇ ਫਿਰ ਅਸੀਂ ਇਹ ਅੱਗੇ ਜਿਹੜੀ ਲਿੰਕਸ ਹੈ, ਉਹ ਸਟੈਬਲਿਸ਼ ਕਰਾਂਗੇ। ਜੋ ਵੀ ਨਈ ਗੱਲ ਸਾਡੇ ਸਾਹਮਣੇ ਆਊਗੀ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਕਾਫੀ ਸਰਗਰਮ ਹੈ ਤੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਪਰ ਨਸ਼ਾ ਤਸਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।